ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਡੱਲ, ਪੱਟੀ ਤਹਿਸੀਲ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਡੱਲ ਦੀ। ਖਾਲੜਾ ਪਿੰਡ ਵੱਡਾ ਬਿਲਕੁਲ ਨਜ਼ਦੀਕ, ਡਲੀਰੀ ਵਾਂ ਤਾਰਾ ਸਿੰਘ, ਇਹ ਪਿੰਡ ਨੇੜੇ ਨੇੜੇ ਆ। ਤੇ ਵੀਰ ਦਲੇਰ ਸਿੰਘ ਬਾਠ ਹੋਣਾ ਦੇ ਘਰ ਆਏ ਆ ਆਪਾਂ ਅੱਜ। ਤੇ ਗੁਰਲਾਲ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰ ਦਿਆਂਗੇ। ਅੱਜ ਇਸ ਵੀਡੀਓ ਦੇ ਵਿੱਚ ਕਿਸਾਨ ਵੀਰੋ ਟੋਟਲ ਤਿੰਨ ਐਨੀਮਲ ਜਿਹੜੇ ਤੁਸੀਂ ਸਾਹਮਣੇ ਦੇਖ ਰਹੇ ਜੇ, ਇਹ ਆਪਾਂ ਤੁਹਾਨੂੰ ਦਿਖਾਉਣੇ ਆ। ਦੋ ਵਹਿੜਾਂ ਨੇ, ਇੱਕ ਇਧਰ ਮੱਝ ਦਿਖਾ ਦਿਆਂਗੇ। ਇਹ ਮੱਝ ਵੀ ਗੱਭਣ ਆ ਬਿਲਕੁਲ ਤਿਆਰੀ ਤੇ। ਇੱਕ ਆ ਬਲੈਕ ਵਹਿੜ ਜਿਹੜੀ ਆ, ਇਹ ਵੀ ਗੱਭਣ ਆ, ਤਿਆਰ ਆ। ਇੱਕ ਜਿਹੜੀ ਜਰਸੀ ਕ੍ਰਾਸ ਵਿੱਚ ਜਿਹੜੀ ਇਹ ਵਹਿੜ ਤੁਹਾਨੂੰ ਦਿਖਾਉਣੀ ਆ, ਇਹ ਸੂਈ ਸਵਾਈ ਆ, ਤਾਜ਼ੀ ਸੂਈ ਏ, ਅੱਜ ਹੀ ਸੂਈ ਆ, ਠੀਕ ਆ ਜੀ। ਬਾਕੀ ਪੂਰੀ ਗੱਲਬਾਤ ਕਰਾਂਗੇ ਆਪਾਂ। ਇੱਕ ਤਰੀਕ ਤੁਸੀਂ ਨੋਟ ਕਰ ਲਓ, ਅੱਜ ਤੇਰਾਂ ਅਕਤੂਬਰ, ਸਮਾਂ ਕੋਈ ਦੁਪਹਿਰ ਦੇ ਤਿੰਨ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਗੁਰਲਾਲ, ਕੀ ਹਾਲ ਚਾਲ ਆ?
ਚੜ੍ਹਦੀ ਕਲਾ ਸੰਧੂ ਸਾਹਿਬ, ਤੁਸੀਂ ਸੁਣਾਓ?
ਬੜੇ ਵਧੀਆ ਗੁਰਲਾਲ ਸਿਆ।
ਹਾਂਜੀ,
ਹੋਰ ਕਾਇਮ?
ਚੜ੍ਹਦੀ ਕਲਾ ਸੰਧੂ ਸਾਹਿਬ ਜੀ। ਸੰਧੂ ਸਾਹਿਬ, ਅੱਜ ਤਿੰਨ ਨਗ ਵਿਖਾਵਾਂਗੇ ਆਪਾਂ।
ਆ
ਇਹਨਾਂ ਦੇ ਵਿੱਚੋਂ ਆ ਅੱਜ ਹੀ ਵੈੜ ਤਾਜੀ ਸੂਈ ਸਵਾਈ ਆ ਸਵੇਰੇ, ਤੇ ਦੋ ਪਸ਼ੂ ਗੱਭਣ ਆ।
ਆ ਠੀਕ ਆ, ਠੀਕ ਆ।
ਹਾਂਜੀ, ਜਿਹੜਾ ਕੋਈ ਭੈਣ ਭਰਾ ਆਉਂਦਾ ਗੱਭਣ ਪਸ਼ੂ ਆਪਦੀ ਟਿੱਪ ਕੇ ਭਰਾ ਕੇ ਤਸੱਲੀ ਕਰਕੇ ਖੜੇ, ਭਾਰ ਪਿੱਛੇ ਦੀ ਆਪਣੀ ਗਰੰਟੀ ਹੋਊਗੀ।
ਹੂੰ ਆ
ਜੇ ਕੋਈ ਆਨਲਾਈਨ ਮੰਗਾਉਂਦਾ ਗੱਡੀ 'ਚ ਲਾਹ ਕੇ ਜਾ ਕੇ ਟਿੱਪ ਲਈ।
ਤੇ ਪਲੇ
ਤੇ ਇੱਕ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਇਹ ਆ ਗੱਭਣਾ, ਆਪਾਂ ਬਗਾਨੇ ਘਰੋਂ ਲਿਆਂਦੀਆਂ ਤੇ ਗਾਂਹ ਵੇਚ ਦੇਣੀਆਂ।
ਆ ਆ ਹੂੰ
ਕਈ ਵੀਰ ਦਸਾਂ ਦਸਾਂ ਦਿਨਾਂ ਬਾਅਦ ਜਦੋਂ ਡੰਗਰ ਸੂੰਦਾ, ਪੰਦਰਾਂ ਦਿਨਾਂ ਬਾਅਦ ਫੋਨ ਲਾ ਕੇ ਪੁੱਛ ਲੈਂਦੇ ਵੰਡ ਕਿਹੜਾ ਖਾਂਦਾ, ਫੀਡ ਕਿਹੜੀ ਖਾਂਦਾ, ਇਹਦੇ ਬਾਰੇ ਨਹੀਂ ਜੀ ਆਪਾਂ ਨੂੰ ਪਤਾ, ਕਿਉਂ ਆਪਾਂ ਗਾਂਹ ਲਿਆਂਦੀਆਂ ਏ ਤੇ ਗਾਂਹ ਸੇਲ ਕਰ ਦਈਦੀਆਂ।
ਹੂੰ
ਹੁਣ ਆਹ ਜਿਹੜੀ ਗੱਭਣ ਮੰਨ ਲਓ ਗਾਂ ਆ ਜਾਂ ਮੱਝ ਆ, ਇਹਨੂੰ ਸਾਰੀਆਂ ਫੀਡਾਂ ਪਾ ਕੇ ਆਪਾਂ ਇਹਦਾ ਪਿੱਛਾ ਥੋੜਾ ਬਾਹਰ ਕੱਢ ਕੇ ਵੇਖਣਾ ਵੀ ਕਿਹੜੇ ਖਾਂਦੀ ਹੈ।
ਹਾਂ। ਹੁਣ ਮੰਨ ਲਾ ਵੀ ਜੇ ਕਦੀ ਬਹੁਤੀ ਚੰਗੀ ਕੋਈ ਕਿਸੇ ਨੂੰ ਚੀਜ਼ ਨਿਕਲੇ ਤੇ ਸਾਰਾ ਕੋਈ ਪੂਰਾ ਹੋਵੇ ਕਿਤੇ ਨੇ, ਇਹ ਇਹ ਤੇ ਨਹੀਂ ਕਿਸੇ ਨੇ ਕਦੀ ਕਿਹਾ ਵੀ ਫੈਟ ਨਹੀਂ ਇਹਦੀ ਸਹੀ ਆਉਂਦੀ।
ਹਾਂ, ਹੁਣ ਮੰਨ ਲਓ, ਹਾਂ ਹੁਣ ਮੰਨ ਲਓ ਆਹ ਜਿਸ ਤਰ੍ਹਾਂ ਗਾਂ ਹੀ ਅੱਜ, ਇਹਨੂੰ ਆਪਾਂ ਅੱਜ ਕਾਰਗਿਲ ਪਾ ਦਿੰਦੇ ਆ, ਟਵਾਣਾ ਪਾ ਦਿੰਦੇ, ਜਿੰਨੀਆਂ ਫੀਡਾਂ ਸਾਰੀਆਂ ਪਾ ਕੇ ਬਾਟਾ ਬਾਟਾ ਵੇਖ ਲੈਂਦੇ ਨੇ, ਪਿੱਛਾ ਢੇਰੀ ਕਰ ਦੇਣਾ।
ਹਾਂ ਹਾਂ
ਆਪਾਂ ਗੱਭਣ ਪਸ਼ੂ ਨੂੰ ਪਾਉਣਾ ਹੈ ਚੋਕਰ ਸੋਇਆ ਆ ਜਿਹੜਾ ਆਪਾਂ ਇੱਥੇ ਪਾਇਆ ਉਹ ਦੱਸ ਦਾਂਗੇ ਅਗਲੇ ਨੂੰ।
ਹਾਂ ਆ
ਮੁੜ ਕੇ ਕਈ ਵੀਰ ਆਖ ਦਿੰਦੇ ਯਾਰ ਇਹ ਵੰਡ ਨਹੀਂ ਖਾਂਦੀ, ਇਹ ਫਲਾਣ ਆ, ਢੀਂਗ ਆ।
ਚਲੋ ਕੋਈ ਗੱਲ ਨਹੀਂ, ਉਹ ਤਾਂ ਅਗਲੇ ਦੀ ਅੱਗੋਂ ਸੇਵਾ ਹੈ ਵੀ ਪਾਵੇ, ਘੱਟ ਖਾਵੇ ਵੱਧ ਖਾਵੇ ਪਸ਼ੂ ਹੈ।
ਹਾਂ ਹਾਂਜੀ, ਉਹ ਆਪਾਂ ਸੰਧੂ ਸਾਹਿਬ ਗਾਂਹੋਂ ਲਿਆਂਦੀਆਂ ਇੰਨੀ ਆਪਾਂ ਅਗਲੇ ਤੋਂ ਮਗਰੋਂ ਨਹੀਂ ਜਾਣਕਾਰੀ ਕਦੀ ਲਈ।
ਹਾਂ ਠੀਕ ਆ।
ਹਾਂਜੀ,
ਤੇ ਇਹ ਗੁਰਲਾਲ ਵੈੜ ਦੀ ਪੂਰੀ ਡਿਟੇਲ ਕਰੀਏ ਸਾਂਝੀ।
ਡਿਟੇਲ ਸੰਧੂ ਸਾਹਿਬ, ਗਾਂ ਵਪਾਰੀ ਆਖ ਦਿੰਦੇ ਕੋਈ ਦੂਜੇ ਤੋਂ ਨਹੀਂ ਟੱਪਣ ਦਿੰਦਾ, ਕੋਈ ਪਹਿਲੇ ਤੋਂ ਨਹੀਂ ਟੱਪਣ ਦਿੰਦਾ। ਓਰੀਜਨਲ ਤੀਜਾ ਸੂਆ ਸੂਈ ਜੇ, ਮਗਰ ਵੱਛਾ ਜੇ, ਅੱਜ ਤੜਕੇ ਵੈੜ ਸੂਈ ਜੇ।
ਠੀਕ ਆ। ਲਓ ਜੀ, ਅੱਜ ਤੜਕੇ ਸੂਈ ਹੈ ਮਾਰਨਿੰਗ, ਬੱਚਾ ਮਗਰ ਆ, ਨਾੜੂਆ ਨਾਲ ਆ ਬੱਚੇ ਦੇ।
ਹਾਂਜੀ ਹਾਂ, ਛੇ ਕਿਲੋ ਬੋਲਾ ਆਪਾਂ ਦਾ ਪਹਿਲੀ ਚਵਾਈ ਤੇ ਚੋਇਆ ਜੇ, ਜ਼ੋਰ ਜ਼ਾਰ ਇਹਨੇ ਪਾਤੀ ਜੇ।
ਸੋ ਤੀਜਾ ਸੂਆ ਅੱਜ ਮਾਰਨਿੰਗ।
ਹਾਂਜੀ, ਸਵੇਰੇ ਛੇ ਵਜੇ ਸੂਈ ਤੇ ਅੱਠ ਵਜੇ ਜ਼ੋਰ ਪਾਤੀ ਇਹਨੇ।
ਠੀਕ ਆ। ਸੋ ਠੀਕ ਆ ਬਾਈ। ਲਓ ਵੀ ਤੜਕੇ ਦੀ ਸੂਈ ਹੈ ਦੋਸਤੋ, ਛੇ ਕੁ ਕਿਲੋ ਬੌਲਾ ਜਿਹੜਾ ਚੋਇਆ, ਜੇਰ ਪੈ ਗਈ ਹੈ ਪ੍ਰੋਪਰ।
ਇਹਨਾਂ ਸੰਧੂ ਸਾਹਿਬ ਜਿਹੜੇ ਆਪਾਂ ਸੱਜਣ ਤੋਂ ਖਰੀਦੀ, ਉਹਨੇ ਦੱਸਿਆ ਵੀ ਦੂਜੇ ਸੂਏ ਅਠਾਰਾਂ ਕਿਲੋ ਦੁੱਧ ਚਵਾਇਆ ਹੈ, ਹੁਣ ਤੀਜਾ ਸੂਆ ਸੂਈ ਆ।
ਠੀਕ ਆ, ਠੀਕ ਆ,
ਮੇਰੀ ਨਿਗਾਹ ਜਾਣੀ ਛੇ ਸਵੇਰੇ ਚੋਇਆ ਤੇ ਉਹਨਾਂ ਹੀ ਲੇਵਾ ਫੇਰਿਆ, ਬਾਰਾਂ ਤੇਰਾਂ ਕਿਲੋ ਬੋਲੇ ਤੋਂ ਸਟਾਰਟ ਹੋ ਗਈ ਹੈ।
ਠੀਕ ਆ। ਬਾਰਾਂ ਤੇਰਾਂ ਕਿਲੋ।
ਹਾਂਜੀ,
ਲਓ ਜੀ, ਬਾਰਾਂ ਤੇਰਾਂ ਕਿਲੋ ਬੌਲੇ ਦੀ ਸਟਾਰਟਿੰਗ ਮੰਨੋ ਤੁਸੀਂ। ਛੇ ਕਿਲੋ ਹਜੇ ਇੱਕ ਡੰਗ ਹੀ ਚੁਆਈ ਕੀਤੀ ਹੈ, ਸ਼ਾਮ ਨੂੰ ਫਿਰ ਕਰਮ ਵਾਲੀ ਕੋ ਪੰਜ ਛੇ ਕਿਲੋ ਭਾਂਡੇ ਤੋਂ ਤੁਸੀਂ ਇੱਕ ਵਾਰੀ ਅੰਦਾਜ਼ਾ ਲਾ ਜਾਓਗੇ।
ਥਣ ਵੇਖੋ ਸੰਧੂ ਸਾਹਿਬ ਕਰਮਾਂ ਵਾਲੀ ਦਾ।
ਹਾਂ, ਬਾਕੀ ਬਹੁਤ ਸੋਹਣਾ ਲੱਗਾ, ਠੀਕ ਆ ਜੀ। ਸੁੱਬਾ ਕਹਿ ਲਓ ਥਣ, ਮੁੱਠੀ ਮੁੱਠੀ ਥਣ ਲੱਗਾ, ਦੋਹਰਾ ਹੀ ਥਣ ਆ ਕਰਮ ਵਾਲੀ ਨੂੰ, ਠੀਕ ਆ। ਆਰਡਰ ਆਰਡਰ ਕੁਆਲਿਟੀ ਬਹੁਤ ਸੋਹਣੀ ਹੈ। ਚਲੋ ਦੁੱਧ ਭਰਾਊਗੀ ਕਰਮ ਵਾਲੀ, ਇਹ ਵੀ ਚੰਗਾ।
ਕ੍ਰਾਸ ਬਰੀਡ ਦੇ ਵਿੱਚ ਕੋਈ ਜਰਸੀ ਦਾ ਵਧੇਰੇ ਪਾਖਾ, ਥੋੜੀ ਬਾਤੀ ਕੋਈ ਇਹਦੇ ਚ ਕ੍ਰੋਸਿੰਗ ਹੈਗੀ ਆ, ਉਹ ਸਾਰੇ ਵੀਰਾਂ ਨੂੰ ਪਤਾ ਹੀ ਆ। ਸੋ ਵੱਛਾ ਮਗਰ ਮੇਲ ਕਾਫ।
ਠੰਡੀ ਧੀਰੀ ਹੈ ਸੰਧੂ ਸਾਹਿਬ, ਚਵਾਈ ਚੋਈ ਬਹੁਤ ਵਧੀਆ ਲੱਗੀ ਕਰਮ ਵਾਲੀ ਨੂੰ।
ਹਾਂ ਲਓ ਵੀ ਥਣ ਦੀ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ ਜੀ। ਬਾਕੀ ਚਾਰੇ ਥਣ ਤੁਹਾਨੂੰ ਇਧਰੋਂ ਆਪਾਂ ਦਿਖਾਉਣੇ ਇੱਕ ਵਾਰੀ ਬਹਿਣੀ ਵਾਲੇ ਪਾਸਿਓਂ।
ਆਹ ਬੱਚਾ ਲਾ ਕੇ ਧਾਰਾ ਮਰਾ ਦਿੰਦੇ ਸੰਧੂ ਸਾਹਿਬ
ਅਮਰਾ ਲਾ ਦੋ ਬੱਚਾ, ਲਾ ਦੋ। ਲਓ ਜੀ, ਬੱਚਾ ਲਾ ਕੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਉਣੇ ਆ ਤੁਹਾਨੂੰ, ਠੀਕ ਆ।
ਆ ਵੇਖੋ ਪੋਲੀ ਰੂ ਵਰਗੀ।
ਲਓ ਜੀ, ਕਰੋ ਚੈੱਕ, ਠੀਕ ਆ। ਸੋ ਇਹ ਅਗਲੇ ਥਣਾਂ ਦੀ ਚੋਂ ਆਈ ਚਵਾਈ ਆ, ਠੀਕ ਆ। ਮੋਟੀ ਧਾਰ ਆ ਬਿਲਕੁਲ ਗੰਨੇ ਵਰਗੀ, ਠੀਕ ਆ। ਓਕੇ
ਦੁੱਧ ਵੀ ਇਧਰ ਦੇਖੋ ਸੰਧੂ ਸਾਹਿਬ, ਐ ਚਿੱਟਾ ਜਿਹਾ ਕਰਮ ਵਾਲੀ ਦਾ।
ਯਾ
ਚਵਾਈ ਬਿਲਕੁਲ ਓਕੇ ਜੀ।
ਠੀਕ ਆ, ਓਕੇ।
ਧਾਰਾ ਮਾਰਨ ਦਾ ਸੰਧੂ ਸਾਹਿਬ ਇਹ ਮਕਸਦ ਹੀ ਆਪਣਾ ਵੀ ਭੂਰ ਛੱਟਾ ਕੋਈ ਭੈਣ ਭਰਾ ਵੇਖ ਲੈਂਦਾ ਹੈ।
ਆ
ਕਈ ਆਨਲਾਈਨ ਮੰਗਾ ਕੇ, ਕਈ ਆਪਾਂ ਚਾਹੁੰਦੇ ਆ ਥਣ ਇਸ ਤਰ੍ਹਾਂ ਮੰਨ ਲਓ ਸਿੱਧੀ ਮੁੱਠੀ ਨਾਲ, ਕਈ ਗੂਠਾ ਭੰਨ ਕੇ ਭੈਣ ਭਰਾ ਚਾਹੁੰਦੇ, ਮੁੜ ਕੇ ਆ ਦਿੰਦੇ ਆ ਭੂਰ ਮਾਰਦੀ ਆ, ਤਾਂ ਉਹ ਅਜੇ ਹੁਣ ਇੱਥੇ ਵਿਖਾਤੀ ਆਪਾਂ।
ਆ ਹਾਂ, ਚਲੋ ਤਸੱਲੀ ਕਰੋ ਬਈ, ਜਿਵੇਂ ਵੀ ਇੱਥੇ ਆਣ ਕੇ ਕਰਨੀ ਆਣ ਕੇ ਕਰੋ।
ਹਾਂਜੀ,
ਤੇ ਇਹ ਗੁਰਲਾਲ ਮੁੱਲ
ਜਿਸ ਤਰ੍ਹਾਂ ਮਰਜ਼ੀ ਸੰਧੂ ਸਾਹਿਬ ਤਸੱਲੀ ਕਰਨ, ਅਗਲਿਆ ਪੈਸੇ ਦੇਣੇ ਆਪਾਂ ਦਿੱਤੇ, ਆਪਾਂ ਕੀਤੀ ਆਪਦੀ।
ਬਸ ਮੁੱਲ ਕੀ ਕਰਤਾ ਇਹਦਾ?
ਮੁੱਲ ਸੰਧੂ ਸਾਹਿਬ ਭਾਵੇਂ ਪੈਂਹਠ ਕਰ ਲਈਏ ਭਾਵੇਂ ਸੱਠ ਕਰ ਲਈਏ, ਮੁੱਲ ਨਹੀਂ ਕਰਨੇ, ਦੇਣ ਲੈਣ ਹੀ ਕਰਨਾ। ਕੋ ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਆ ਦੇ ਲੈਣੀ ਦੱਸ ਦਈਏ। ਹਾਂ ਨਾ ਹੀ ਨਹੀਂ, ਤੁਸੀਂ ਦੱਸੋ।
ਨਿੱਤ ਵੀਡੀਓ ਪਾਉਂਦੇ ਜੇ ਪੈਂਹਠ ਸੱਤਰ ਹਜ਼ਾਰ ਇਹੋ ਜਿਹੀਆਂ ਗਾਵਾਂ ਦੇ ਮੰਗਦੇ ਲੋਕ ਕਿ ਨਹੀਂ?
ਹਾਂ ਮੰਗੀ ਜਾਂਦੇ ਆ, ਮੰਗਣ ਦਾ ਕੋਈ ਡਰ ਨਹੀਂ ਹੁੰਦਾਗਾ।
ਵੇਚਦੇ ਵੀ ਆ, ਵਿਕਦਾ ਵੀ ਜਾਂਦਾ ਮਾਲ, ਪਰ ਆਪਾਂ ਸੰਧੂ ਸਾਹਿਬ ਜਾਇਜ਼ ਲਈਏ, ਜਾਇਜ਼ ਹੀ ਦੇਣੀ।
ਹਾਂ ਮੈਂ ਵਿਕੀ ਵੀ ਜਾਂਦਾ, ਜਿੰਨਾ ਮੰਗ ਲੈਂਦੇ ਉਹਨਾਂ ਵਿਕੀ ਜਾਂਦਾ।
ਇਧਰ ਦੇਖੋ ਨਾੜ ਨੂੜ ਕਰਮਾਲੀ ਦੇ।
ਹਾਂ ਠੀਕ ਆ। ਤੇ ਦੇ ਦਈਏ ਕਿੰਨੇ ਦੀ? ਹਾਂ ਨਾ
ਪਚਵੰਜਾ ਹਜ਼ਾਰ ਦੀ।
ਪਚਵੰਜਾ ਦੀ।
ਹਾਂਜੀ,
ਕੋਈ ਲੈਸ ਲੂਸ
ਦਸ ਹੋਰ ਕਰੀਏ
ਕਰਕੇ ਦੇ ਦਈਏ ਕਿ ਬਸ ਕਹਾਣੀਆਂ ਆਪਾਂ ਪਾਉਣੀਆਂ ਨਹੀਂ, ਇੱਕੋ ਇੱਕ ਗੱਲ ਕਰਨੀ ਆ।
ਬਵੰਜਾ ਹਜ਼ਾਰ ਦੀ।
ਬਵੰਜਾ ਹਜ਼ਾਰ ਦੀ, ਬਵੰਜਾ ਦੀ ਦੇ ਦੇ।
ਹਾਂਜੀ, ਹਾਂ ਬਵੰਜਾ ਜਾਂ ਹਜ਼ਾਰ ਛੋੜ ਇਕਵੰਜਾ ਹਜ਼ਾਰ ਦੀ।
ਲਓ ਜੀ, ਬਵੰਜਾ ਹਜ਼ਾਰ ਦੀ, ਇਕਵੰਜਾ ਹਜ਼ਾਰ ਦੀ ਚੱਕੋ ਜੀ, ਇਕਵੰਜਾ ਹਜ਼ਾਰ ਦੀ ਇਹ ਜੈਸ ਨੂੰ ਮਿਲ ਜੂਗੀ, ਠੀਕ ਆ ਜੀ।
ਹਾਂ ਨਾ,
ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ। ਬਾਕੀ ਚਵਾਈ ਤੁਹਾਨੂੰ ਦਿਖਾਤੀ ਆ, ਲੇਵਾ ਥਣ ਥੱਪਾ ਚੰਗਾ ਵੈੜ ਦਾ, ਵੱਛਾ ਮਗਰ ਆ, ਬਿਲਕੁਲ ਜਰਸੀ ਨਸਲ ਬਰੀਡ ਦੇ ਵਿੱਚ। ਸੋ ਇਹ ਇਕਵੰਜਾ ਹਜ਼ਾਰ ਦੀ ਵੈੜ ਅੱਜ ਕਿਸਾਨ ਵੀਰੋ ਤੁਹਾਨੂੰ ਮਿਲ ਜੂਗੀ।
ਇਹ ਸੰਧੂ ਸਾਹਿਬ ਜਿਹੜੇ ਰੇਟ ਪੈਣੇ ਆ ਨਾ, ਲੈਣ ਦੇਣ ਹੀ ਕਰਨਾ, ਕੋਈ ਵਿੱਚ ਆਪਾਂ ਗਲਤ ਕੰਮ ਮੁੱਲ ਨਹੀਂ ਪਾਉਣਾ, ਜਿੱਥੇ ਚੀਜ਼ ਦੇ ਹੀ ਦੇਣੀ ਆ।
ਹਾਂ ਠੀਕ ਆ, ਬਸ ਇੱਧਰ ਆਹ ਵੈੜ ਦੀ ਕੀ ਡਿਟੇਲ ਆ ਜੀ?
ਸੰਧੂ ਸਾਹਿਬ ਦੂਜਾ ਨੰਬਰ ਦੂਜਾ ਹੀ ਸੂਆ ਜੇ।
ਦੂਜਾ ਨੰਬਰ ਤੇ ਦੂਜਾ ਹੀ ਸੂਆ।
ਹਾਂਜੀ, ਇੱਕ ਹਫ਼ਤਾ ਲੈਂਦੀ ਜੇ।
ਬਾਕੀ ਪਲੀ ਸਾਂਭੀ ਵੇਖੋ, ਬਹੁਤ ਸੋਹਣੀ ਫੁੱਲ ਵਜਨ ਲੋਡ ਵਾਲੀ ਆ। ਹਾਈਟ ਕੱਦ ਮੀਡੀਅਮ, ਵੇਲ ਬੂਲ ਚੰਗੀ ਸਪੈਸ਼ਲ ਆ। ਪਲੀ ਪਲੀਤੀ ਬਹੁਤ ਆ ਕਰਮਾਂ ਵਾਲੀ। ਰਾਜੀ ਵਾਲੇ ਪਾਸਿਓਂ ਵੇਖੋ ਰਿਕਾਰਡ ਤੋੜੀ ਆ ਕੰਮ, ਪੂਰੀ ਗੋਲਾ ਗਾਲਾ ਗੁਲਾਈ ਦੇ ਵਿੱਚ
ਇਹਦਾ ਸੰਧੂ ਸਾਹਿਬ ਇੱਕ ਹਫ਼ਤਾ ਰਹਿੰਦਾ ਹੈ।
ਆ।
ਜਿਹਨਾਂ ਖਰੀਦੀ ਆ ਉਹਨਾਂ ਦੱਸਿਆ ਵੀ ਪਹਿਲੇ ਸੂਏ ਨੇ ਚੌਦਾਂ ਕਿਲੋ ਦੁੱਧ ਦਿੱਤਾ ਜੀ।
ਠੀਕ ਆ ਜੀ,
ਹਾਂਜੀ, ਤੇਰਾਂ ਚੌਦਾਂ ਕਿਲੋ।
ਠੀਕ ਆ।
ਅੱਗੋਂ ਗੱਭਣ ਆ, ਕੋਈ ਭੈਣ ਭਰਾ ਲੈਂਦਾ ਆਪਦੀ ਸਮਝ ਲਾਵੇ।
ਹਾਂ ਲਓ ਜੀ, ਪਹਿਲਣ ਤੇਰਾਂ ਚੌਦਾਂ ਲੀਟਰ ਦੁੱਧ ਚਵਾ ਗਈ ਆ ਵੈੜ। ਬਾਕੀ ਥੱਲੇ ਝੋਲਾ ਵਿਖਾਲਾ, ਖਲਾਰ ਖਲੂਰ ਲੇਵੇ ਦਾ ਕਾਫੀ ਆ, ਲੜਾ ਲੁੜਾ ਕਾਫੀ ਨੇ, ਠੀਕ ਆ ਜੀ। ਅੰਦਾਜ਼ਾ ਤੁਸੀਂ ਲਾ ਲਿਆ ਜੇ ਆਰਾਮ ਨਾਲ ਵੀ ਹਾਈਟ ਕੱਦ ਸੋਹਣੀ ਆ, ਪਲੀ ਸੰਭੀ ਬਹੁਤ ਜ਼ਿਆਦੀ ਆ। ਦੁੱਧ ਇਹਨੂੰ ਚਲੋ ਚੌਦਾਂ ਪੰਦਰਾਂ ਲੀਟਰਾਂ ਦਾ ਵੀ ਕੁਛ ਨਹੀਂਗਾ।
ਸੰਧੂ ਸਾਹਿਬ ਕੱਦ ਫਿਰ ਵੇਖੋ ਬਾਲਾ ਛੋਟਾ ਵੀ ਨਹੀਂਗਾ, ਪੂਰੀ ਆ।
ਹਾਂ ਪੂਰੀ ਆ, ਬਹੁਤ ਵਧੀਆ, ਠੀਕ ਆ ਜੀ।
ਹਾਂ,
ਕ੍ਰਾਸ ਬਰੀਡ ਦੇ ਵਿੱਚ ਆ, ਬਾਕੀ ਚਮਕ ਦਮਕ ਵਾਲੀ ਵੈੜ ਆ, ਪਿੰਡੇ ਪੁੰਡੇ ਦੀ ਸ਼ਾਈਨਿੰਗ ਸ਼ੂਨਿੰਗ ਬੜੀ।
ਉਹ ਡਰਦੀ ਡਰਦੀ ਆ, ਠੰਡੀ ਠੰਡੀ ਆ, ਕੋਈ ਚੱਕਰ ਨਹੀਂ ਆ। ਵੇਖੋ ਹੁਣ ਕੈਮਰੇ ਦਾ ਥੋੜਾ ਡਰਦੀ, ਦੇਖੋ ਇਹੋ ਜਿਹਾ ਨਹੀਂ ਕੋਈ ਚੱਕਰ।
ਹਾਂ
ਵੇਖੋ
ਆ ਮਾਰੋ ਨਿਗਾਹ, ਠੀਕ ਹੈ ਜੀ।
ਐ ਫਿਰ ਇੱਕੋ ਜੇ ਚੌਂ ਨੂੰ ਚਾਰੇ ਥਣ ਲੱਗੇ ਜੇ, ਕੋਈ ਨਾਲ ਬੱਚਾ ਨਹੀਂ ਜੇ, ਕੋਈ ਛਾਂਗ ਨਹੀਂ ਜੇ, ਕਈ ਵਾਰ ਹੁੰਦਾ ਨਾ ਗਾਵਾਂ ਦੇ।
ਹਾਂ ਹਾਂ ਲੈ ਵੀ ਨਹੀਂ, ਚੰਗੀ ਆ ਵੈੜ ਵੀ ਚੰਗੀ ਆ, ਸਾਰੀ ਚੰਗੀ ਆ ਕਰਮ ਵਾਲੀ।
ਹੂੰ ਹਾਂਜੀ
ਤੇ ਇਹ ਗੁਰਲਾਲ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਇਹਦਾ ਕੋਈ ਸੱਠ ਨਹੀਂ, ਕੋਈ ਪਚਵੰਜਾ ਨਹੀਂ, ਇਹ ਵੀ ਮੈਂ ਨਾ ਇਕਵੰਜਾ ਦੀ ਜਾਣ ਦੀਏ।
ਹੂੰ ਇੱਕੋ ਜੇ ਮੁੱਲ ਕਰ ਦਈਏ, ਵੇਖ ਲਓ ਜੇ ਪਾਉਣਾ ਥੋੜਾ ਬਹੁਤਾ ਕੋਈ ਗੈਪ ਰੱਖਣਾ ਕੋਈ ਕਰਨਾ।
ਹਾਂਜੀ, ਇਹ ਗੱਭਣ ਆ, ਅੱਠ ਦਿਨ ਸਾਹਮਣੇ ਪੈਣੀ, ਉਹ ਸੂਈ ਸਵਾਈ ਆ, ਇਹਦਾ ਪੰਜ ਹਜ਼ਾਰ ਹੀ ਛੱਡ ਦਈਏ।
ਆ ਆ ਇਕਵੰਜਾ ਚੋਂ, ਹਾਂ ਸੰਤਾਲੀ ਦੀ, ਛਿਆਲੀ ਦੀ ਚੱਕੋ ਜੀ।
ਹਾਂਜੀ, ਛਿਆਲੀ ਦੀ, ਪੂਰੇ ਪੰਤਾਲੀ ਦੀ ਜੈਸ ਨੋਏ।
ਲਓ ਵੀ ਪੂਰੇ ਪੰਤਾਲੀ ਦੀ ਚੱਕੋ। ਸਾਰੀਆਂ ਕਸਰਾਂ ਕੁਸਰਾਂ ਕੱਢਤੀਆਂ ਜੇ, ਚਲੋ ਸਾਂਭਣੀ ਸੂਤਣੀ ਹੈ ਕਿਸੇ ਭਰਾ ਨੇ ਅੱਠ ਸੱਤ ਦਿਨ, ਠੀਕ ਆ ਜੀ। ਅੱਠਾਂ ਸੱਤਾਂ ਦਿਨਾਂ ਦੇ ਵਿੱਚ ਕੋਈ ਲਿਜਾ ਕੇ ਮੇਰਾ ਭਰਾ ਜਲ ਪਾਣੀ ਲੈ ਸਕਦਾ ਆ।
ਇਹ ਸੰਧੂ ਸਾਹਿਬ ਦੀਵਾਲੀ ਦੇ ਪੰਜਾਹ ਬਾਹਰ ਬੈਠ ਵਿਕਣੀ ਆ। ਅੱਜ ਮੁੱਲ ਹਾਨਾ ਵਾਲੇ ਪਾਉਣੇ ਆਪਾਂ ਜਿਹੜੇ ਲੈਣੇ ਆ।
ਬਿਲਕੁਲ ਜੀ ਬਿਲਕੁਲ।
ਉਹ ਦਿਨ ਵੀ ਆਪਾਂ ਚਾਰ ਡੰਗਰ ਪਾਏ ਆ, ਚੌਂ ਘੰਟੇ ਸੇਲ ਕਰਕੇ ਗਾਂਗੇ ਤੇ।
ਲਓ ਵੀ ਇਹ ਭਾਵੇਂ ਮੇਰਾ ਵੀਰ ਕੋਈ ਬਵੰਜਾ ਦੀ ਭਾਵੇਂ ਪਚਵੰਜਾ ਦੀ ਵੇਚ ਲੇ, ਠੀਕ ਆ ਜੀ। ਆਵਾਂ ਧਾਵਾਂ ਤੇ ਆ ਗਈ ਤੇ ਵੱਛੀ ਵਿਕਦੀ ਹੈ ਭਾਵੇਂ ਅਠਵੰਜਾ ਹਜ਼ਾਰ ਨੂੰ ਹੱਥ ਫੇਰ ਜੇ, ਠੀਕ ਆ। ਤੇ ਇੱਧਰ ਇੱਕ ਤੁਹਾਨੂੰ ਆਪਾਂ ਮੱਝ ਦਿਖਾ ਦਿੰਦੇ ਆ, ਇਹ ਵੀ ਗੱਭਣ ਆ ਤੇ ਗੁਰਲਾਲ ਇਹ ਸੂਆ ਕਿੰਨਵਾਂ?
ਸੂਆ ਸੰਧੂ ਸਾਹਿਬ ਤੀਜਾ, ਤੀਜਾ ਨੰਬਰ।
ਤੀਜਾ ਸੂਆ, ਤੀਜਾ ਨੰਬਰ ਆ, ਠੀਕ ਆ ਜੀ, ਤੀਜਾ ਸੂਆ।
ਹਾਂਜੀ, ਇੱਕ ਹਫ਼ਤਾ ਲੈਂਦੀ ਜੇ, ਮੱਝ ਵੱਡੀ ਜੇ,
ਹਾਂ ਲਓ ਵੀ, ਸੋ ਵੱਡੇ ਪੱਲੇ ਦੀ ਆ, ਕੱਦ ਕੁੱਦ ਬਹੁਤ ਸੋਹਣਾ ਮੈਂ ਤਾਂ, ਕੋਈ ਛੋਟੀ ਮੋਟੀ ਮੱਝ ਨਹੀਂ ਗੀ ਆ ਵੇਖੋ, ਠੀਕ ਆ।
ਮੁੱਛ ਬਗੀ ਜੇ ਤੇ ਸਿਰ ਚੱਟਾ ਜੇ।
ਮੱਥੇ ਫੁੱਲ, ਬਾਕੀ ਇੱਕ ਬਿਲਕੁਲ ਜਿਹੜਾ ਜਵਾਬ ਵੇਖੋ ਤੁਸੀਂ ਦੋਵਾਂ ਅੱਖਾਂ ਦੇ ਵਿੱਚ ਇੱਕ ਬਿੱਲੀ ਅੱਖ, ਦੂਜੀ ਜੀ ਵੀ ਜਵਾਬ, ਤੇ ਚੌੜਾ ਪਿੱਠ ਪੁੜਾ, ਹਾਈਟ ਕੱਦ ਵੱਡੀ ਆ ਪੂਰੀ।
ਸੰਧੂ ਸਾਹਿਬ ਇੱਕ ਹਫ਼ਤਾ ਲੈਂਦੀ ਆ, ਕੋਈ ਭੈਣ ਭਰਾ ਆਉਂਦਾ ਆਪਦੀ ਭਰਾ ਕੇ ਤਿੱਪ ਕੇ ਤਸੱਲੀ ਕਰਕੇ ਖੜੇ, ਜੇ ਕੋਈ ਆਨਲਾਈਨ ਮੰਗਾਉਂਦਾ ਆਪਣੀ ਥਣਾਂ ਦੀ ਗਾਰੰਟੀ ਹੋਊਗੀ, ਭਾਰ ਪਿੱਛੇ ਦੀ ਗਾਰੰਟੀ ਹੋਊਗੀ।
ਆ ਓਕੇ।
ਹਾਂਜੀ
ਲਓ ਵੀ ਢਾਂਚਾ ਚੈੱਕ ਕਰੋ ਮੇਰੇ ਭਰਾ, ਠੀਕ ਆ ਜੀ। ਇੱਥੇ ਖਿਲਾਰੀ ਗੁਰਲਾਲ, ਬੱਗੀ ਮੁੱਛ ਆ
ਸੰਧੂ ਸਾਹਿਬ ਇਹ ਆਪਣੇ ਸੱਜਣ ਬੇਲੀ ਤੋਂ ਆਪਦੇ ਤੋਂ ਖਰੀਦੀ ਆ, ਉਹਨੇ ਦੱਸਿਆ ਵੀ ਇਹਨੇ ਤੇਰਾਂ ਚੌਦਾਂ ਕਿਲੋ ਦੁੱਧ ਪਿਛਲੇ ਸੂਏ ਭਰਾਇਆ।
ਪਹਿਲਣ ਨੇ ਦੂਜੇ ਸੂਏ, ਦੂਜੇ ਸੂਏ ਹਾਂ।
ਹਾਂ ਨਾ ਦੂਜੇ ਸੂਏ, ਹੁਣ ਤੀਜੇ ਸੂਣੀ ਹੈ। ਹਾਂਜੀ,
ਲਓ ਵੀ ਠੀਕ ਆ ਜੀ। ਸੋ ਬਾਰਾਂ ਤੇਰਾਂ ਤੇਰਾਂ ਕਿਲੋ ਦੁੱਧ ਵੀ ਕੁਛ ਨਹੀਂ।
ਉਂਝ ਠੰਡੀ ਧੀਰੀ ਆ, ਕੋਈ ਚੱਕਰ ਨਹੀਂ ਗਾ, ਇਧਰ ਦੇਖੋ ਕੋਈ ਡਰਾਕਲ ਭਜਾਕਲ ਨਹੀਂ ਗੀ।
ਹਾਂ ਹਾਂ ਸੋ ਨਸਲ ਜਾਤਾਂ ਚਲੋ ਬਰੀਡਾਂ ਚਵਾਉਂਦੀਆਂ ਨੇ ਦੁੱਧ, ਜਿੱਡੇ ਢਾਂਚੇ ਦੀ ਮਾਲਕ ਆ, ਦੁੱਧ ਚਲੋ ਬਾਰਾਂ ਤੇਰਾਂ ਲੀਟਰ ਆਰਾਮ ਨਾਲ ਕੋਈ ਬੰਦਾ ਉਮੀਦ ਕਰ ਸਕਦਾ ਇਹੋ ਜਿਹੇ ਪਸ਼ੂ ਤੋਂ।
ਹਾਂ ਸੰਧੂ ਸਾਹਿਬ ਗੱਭਣ ਆ, ਐਵੇਂ ਆਖਦੀਆਂ ਨੇ ਪੰਦਰਾਂ ਸੋਲਾਂ ਦਿੱਤਾ ਜੇ, ਉਹ ਗੱਲ ਨਹੀਂ ਇਹ ਅੱਡੇ ਦੀ ਹੈਗੀ, ਜਿੰਨਾ ਕਿਸੇ ਨੇ ਆਪਾਂ ਨੂੰ ਦੱਸਿਆ ਉਹਨਾਂ ਆਪਾਂ ਗਾਂਹ ਦੱਸਾਂਗੇ।
ਆਹ ਹਾਂ ਗਰਲਾਲ ਐ ਨੂੰ ਵੀਰੇ ਮੋੜੀ ਕਰਾਂ ਇੱਕ ਵਾਰੀ ਆ ਵਿਖਾ ਦਿਓ ਮਾੜਾ ਜਿਹਾ ਚੰਗੀ ਤਸੱਲੀ ਨਾਲ।
ਹਾਂਜੀ, ਐਡਾ ਕੱਦ ਸੰਧੂ ਸਾਹਿਬ ਸੋਲਾਂ ਵੀ ਆਖਦੀਏ ਸੋਲਾਂ ਮੰਨ ਲੈਣਾ ਕਿਸੇ।
ਪਲੀ ਸੋਂ ਵੀ ਬਹੁਤ ਜ਼ਿਆਦੀ ਆ, ਠੀਕ ਆ ਜੀ।
ਹਾਂ,
ਵਜਨ ਲੋਡ ਵਾਲੀ ਆ, ਕੋਈ ਕਿਸੇ ਪਾਸਿਓਂ ਕੋਈ ਲੱਸੀ ਫਿੱਕੀ ਨਹੀਂ, ਕਿਸੇ ਪਾਸਿਓਂ ਨਹੀਂ ਖੁੰਝੀ ਹੈਗੀ।
ਦੁੱਧ ਹੁੰਦਾ ਸੰਧੂ ਸਾਹਿਬ ਸੇਵਾ ਸਿਰ ਤੇ, ਜੋ ਕੋਈ ਭੈਣ ਭਰਾ ਸੇਵਾ ਵਾਲਾ ਲੈ ਜੇ ਤੇ ਮੱਝਾਂ ਇਹ ਤੋਂ ਛੋਟੀਆਂ ਸੋਲਾਂ ਸੋਲਾਂ ਚਵਾ ਦਿੰਦੀਆਂ, ਪਰ ਗੱਲ ਸੇਵਾ ਤੇ ਡਿਪੈਂਡ ਆ।
ਆਹ ਆ ਲਓ ਜੀ, ਬਾਕੀ ਆਰ ਉਰ ਚੰਗੇ ਆ, ਠੀਕ ਆ ਜੀ। ਹਾਈਟ ਕੱਦ ਕਾਠ ਲੇਵੇ ਆਰਡਰ ਦੀ ਕੁਆਲਿਟੀ, ਹਜੇ ਸੁੰਦੀ ਨਹੀਂ ਪੰਜ ਚਾਰ ਦਿਨ।
ਸੰਧੂ ਸਾਹਿਬ ਹਫਤਾ ਨਹੀਂ ਸੁੰਦੀ ਹੈ ਜੀ, ਫਿਰ ਫਿਕਸ ਜੇ ਸਰੀਰ ਦੀ ਆ, ਕੋਈ ਢਿੱਡ ਨਹੀਂ ਜੇ ਛੱਡਿਆ, ਵੇਖੋ ਐ ਪਲਾਨ ਆ ਸਾਰੀ ਸਾਫ।
ਚਲੋ ਹਾਂ, ਕੋਈ ਪੇਟਲ ਦੀ ਨਹੀਂ, ਬਿਲਕੁਲ ਸਰੀਰ ਵੀ ਛਾਂਟਵਾਂ ਤੇ ਪਲੀ ਸੰਭੀ ਵੀ ਪੂਰੀ ਆ।
ਹਾਂਜੀ ਹਾਂ
ਸੋ ਚੰਗੀ ਦੋਸਤੋ ਇਹ ਮੱਝ ਆ, ਬਾਕੀ ਤੀਜਾ ਸੂਆ ਇਸ ਮੱਝ ਨੇ ਸੂਣਾ। ਚਲੋ ਪੰਜ ਚਾਰ ਦਿਨ ਹੋਰ ਕੱਢ ਗਈ, ਹਫਤਾ ਕੱਢ ਗਈ ਤੇ ਥੱਲਿਓਂ ਹੋਰ ਵੀ ਬਣ ਕੇ ਤਿਆਰ ਹੋਊਗੀ।
ਸੰਧੂ ਸਾਹਿਬ, ਇਹਦੇ ਅਠਾਰਾਂ ਤਰੀਕ ਨੂੰ ਲਿਖਤੀ ਦਿਨ ਪੂਰੇ ਹੁੰਦੇ ਜੇ।
ਠੀਕ ਆ ਬਈ, ਵੀ ਦੀਵਾਲੀ ਦੇ ਲਾਗੇ ਬਣਾ ਦੂਗੀ ਗੱਲਬਾਤ।
ਹਾਂ ਹਾਂਜੀ, ਦੀਵਾਲੀ ਦੇ ਜਿੰਨੇ ਦੀ ਮਰਜ਼ੀ ਕੋਈ ਵੇਚ ਜਾਵੇ ਇਹਨੂੰ ਤੇ।
ਹਾਂ
ਇਹ ਕੋਈ ਭੈਣ ਭਰਾ ਦੋਵੇਂ ਡੰਗਰ ਲੈ ਗਏ ਸਾਂਭ ਲੂ ਤੇ ਤਾਂ ਵੀ ਫਾਇਦਾ ਚ।
ਹਾਂ ਹਾਂ
ਹਾਂ, ਉਤਰਾ ਹੀ ਦੇਖੋ ਠੰਡੀ ਧੀਰੀ ਕੱਖ ਨਹੀਂ ਆਉਂਦੀ। ਆਹ ਢਿੱਲਾ ਢੁੱਲਾ ਨੇ ਸਾਰੀਆਂ ਕੱਢ ਜਾਣੀਆਂ ਪੰਜਾਂ ਚੌਂ ਦਿਨਾਂ ਚ।
ਹਾਂ ਹਾਂ।
ਕਰਮਾਂ ਵਾਲੀਏ।
ਲੈ ਵੀ ਗੁਰਲਾਲ, ਮੁੱਲ ਕੀ ਰਹੂਗਾ ਇਹਦਾ ਭਰਾ?
ਇੱਕ ਦਸ ਦੀ ਦੇ ਦਈਏ।
ਇੱਕ ਦਸ ਦੀ ਦੇ ਦੇ, ਜਾਇਜ਼ ਕਰਕੇ ਦੇ ਦੇ, ਪੂਰੀਆਂ ਕਸਰਾਂ ਹੀ ਕੱਢ ਦੇ ਕੇ।
ਹਾਂ, ਇੱਕ ਦਸ ਦੀ ਵਿਕ ਜਾਊਗੀ ਦੀਵਾਲੀ ਦੇ, ਇੱਕ ਦਸ ਦੀ, ਪੰਦਰਾਂ ਦੀ, ਅੱਜ ਪੂਰੇ ਲੱਖ ਦੀ।
ਹਾਂ ਹਾਂ, ਪੂਰੇ ਮਾਨਤਾ ਨੇ ਪੂਰੇ ਲੱਖ ਦੀ ਪਾਊਗੀ।
ਹਾਂਜੀ, ਲੱਖ ਜਾਓ ਕਰ ਦਈਏ, ਲੱਖ ਜਾਓ ਕਰੀਏ।
ਠੀਕ ਆ ਜੀ, ਹਜੇ ਸਮਾਂ ਲੈਂਦੀ ਆ। ਹੈ ਕਰੋਗੇ
ਛੋਟ ਹੀ ਸੰਧੂ ਸਾਹਿਬ ਕਰਨੀ ਦੋ ਸੌ ਰੁਪਈਆ ਜਿਹੜੀ ਹਾਂ ਨਾ ਮੱਝ ਦੇਣੀ ਆ ਪਚਾਨਵੇਂ ਹਜ਼ਾਰ ਦੀ, ਪਚਾਨਵੇਂ ਹਜ਼ਾਰ।
ਇੱਕੋ ਇੱਕ ਹੀ ਗੱਲ ਬਸ ਹੈ, ਪਚਾਨਵੇਂ ਦੀ।
ਹਾਂਜੀ,
ਲਓ ਜੀ, ਪਚਾਨਵੇਂ ਹਜ਼ਾਰ ਦੀ ਅੱਜ ਫਾਈਨਲ ਮਿਲੂਗੀ ਤੁਹਾਨੂੰ ਪਚਾਨਵੇਂ ਹਜ਼ਾਰ ਦੀ।
ਏਡੀ ਮੱਝ ਇੱਕ ਪੰਦਰਾਂ ਦੀ, ਇੱਕ ਵੀਹ ਦੀ, ਇੱਕ ਦਸ ਦੀ ਆਪਾਂ ਆਮ ਵੇਚਦੇ ਆ।
ਆਹ
ਇਹ ਜਿਹੜਾ ਇੱਕ ਹਫ਼ਤਾ ਲੈਂਦੀ ਕੋਈ ਸਾਹਮਣੇ ਖੜ ਕੇ ਤੇ ਰੁਪਈਏ।
ਚਲੋ ਵੀ, ਲਓ ਵੀ, ਬਾਕੀ ਕੱਦ ਢਾਂਚਾ ਵੱਡਾ, ਠੀਕ ਆ, ਲੇਵੇ ਆਰਡਰ ਦੀ ਬੜੀ ਸਾਫ ਸੁਥਰੀ ਆ।
ਹਾਂਜੀ,
ਅੱਜ ਪਚਾਨਵੇਂ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ ਕੋਈ ਸੌ ਰੁਪਈਆ, ਠੀਕ ਆ। ਸੋ ਇਹ ਜਿਹੜੀ ਫੇਸ ਕੁਆਲਿਟੀ ਆ ਪਸੰਦ ਆਊਗੀ ਭਰਾਵਾਂ ਆਪਣਿਆਂ ਨੂੰ। ਇਧਰੋਂ ਜਿਹੜੀ ਤੁਹਾਨੂੰ ਆਪਾਂ ਬਹਿਣੀ ਵਾਲੇ ਪਾਸਿਓਂ ਵਿਖਾ ਦਿੰਦੇ ਆ ਤੁਹਾਨੂੰ, ਆਹ ਥਣ, ਇਹ ਸਾਈਜ਼, ਬਾਕੀ ਇਹ ਸ਼ੇਪ ਚੱਕੋ ਜੀ, ਠੀਕ ਆ। ਸੋ ਇਹ ਦੋਸਤੋ ਤਿੰਨ ਨਗ ਜਿਹੜੇ ਆਪਾਂ ਬਿਲਕੁਲ ਤੁਹਾਨੂੰ ਦਿਖਾ ਦਿੱਤੇ ਆ, ਤਿੰਨੇ ਨਗ ਅੱਜ ਵਿਕਾਊ ਆ ਤੇ ਕਰ ਲਿਓ ਸੰਪਰਕ। ਚੰਗਾ ਮਾਲ ਆ, ਚੰਗੇ ਸਾਫ ਸੁਥਰੇ ਜਾਨਵਰ ਆ ਸਾਰੇ। ਹੋਰ ਗੁਰਲਾਲ ਸਿੰਘ ਕੋਈ ਗੱਲਬਾਤ?
ਗੱਲਬਾਤ ਸੰਧੂ ਸਾਹਿਬ ਬਸ ਇਹੋ ਹੀ ਹੈ ਜਿਹੜੀ ਆਪਾਂ ਭੈਣ ਭਰਾਵਾਂ ਨਾਲ ਕਰਤੀ ਆ ਵੀ ਜੇ ਕੋਈ ਆਉਣ ਕੇ ਤਸੱਲੀ ਕਰਕੇ ਖੜਦਾ ਉਹ ਸਭ ਤੋਂ ਵਧੀਆ, ਉਹਦਾ ਧੰਨਵਾਦ ਹੈ ਦਿਲੋਂ ਹੀ।
ਹਾਂ ਹਾਂ
ਜੇ ਕੋਈ ਆਨਲਾਈਨ ਮੰਗਾਉਂਦਾ ਜਿਹੜੀਆਂ ਗੱਲਾਂ ਦੱਸੀਆਂ ਉਹਨਾਂ ਦੇ ਪੂਰੇ ਲਾਂਗੇ। ਤੇ ਨੰਬਰ ਹੈਗਾ ਜੀ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ ਹਾਂ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਚੰਗਾ ਸਾਫ ਸੁਥਰੇ ਜਾਨਵਰ ਆ, ਪਸੰਦ ਆਉਣਗੇ ਤੁਹਾਨੂੰ, ਠੀਕ ਆ। ਧੰਨਵਾਦ ਜੀ।